ਕਿ ਜਿਸ ਦੇ ਆਪ ਵੀ ਚਸ਼ਮਦੀਦ ਗਵਾਹ ਬਜ਼ੁਰਗ ਬੈਠੇ ਜਿਨ੍ਹਾਂ ਵੇਖਿਆ ਹੈ। ਦੂਸਰਾ, ਸਾਡੇ ਕੋਲ ਲਿਖਤਾਂ ਵੀ ਨੇ, ਜਿਹੜੇ ਖਾਸ ਕਰਕੇ ਅੱਜ ਤੋਂ ਦਿਨ ਸ਼ੁਰੂ ਹੁੰਦੇ ਆ, ਕੱਲ੍ਹ ਤੋਂ 1 ਤਰੀਕ ਨੂੰ ਗੋਲੀ ਚੱਲਦੀ ਹੈ, ਸਿੰਘ ਸ਼ਹੀਦ ਹੁੰਦੇ ਆ। ਮੈਂ ਬੇਨਤੀ ਕਰਾਂਗਾ ਕਿ ਉੱਥੇ ਗਿਣਤੀ ਦੇ ਕਿੰਨੇ ਕੁ ਸਿੱਖ ਨੇ? ਜਿਵੇਂ ਤੁਸੀਂ ਹੁਣ ਕਹਿ ਰਹੇ ਸੀ, ਉਹ ਗਿਣਤੀ ਵਿੱਚ ਇੰਨੇ ਜ਼ਿਆਦਾ ਨਹੀਂ। ਸੱਚ ਇਹ ਵੇ ਕਿ ਚਮਕੌਰ ਦੀ ਗੜ੍ਹੀ ਨੂੰ ਦੁਹਰਾ ਦਿੱਤਾ ਬਾਬਾ ਜਰਨੈਲ ਸਿੰਘ ਜੀ ਨੇ। ਇਸ ਥੋੜ੍ਹਾ ਜਿਹਾ ਫਰਕ ਇੱਥੇ। ਲਿਖਦਾ ਇੱਕ ਵਿਦਵਾਨ, ਉਹ ਰਾਸ਼ਟਰ ਦੇ ਨਾਮ ਤੇ ਆ ਰਹੇ ਆ। ਸੱਚ ਇਹ ਵੇ ਕਿ ਇੱਧਰ ਬੈਠੇ ਹੋਏ ਮਰਜੀਵੜੇ ਸਿਰਫ ਚਮਕੌਰ ਦੀ ਗੜ੍ਹੀ ਨੂੰ ਤੇ ਬਾਬਾ ਦੀਪ ਸਿੰਘ ਨੂੰ ਚੇਤੇ ਕਰ ਰਹੇ ਆ। ਜਿਹੜੇ ਉਸ ਵਕਤ ਉੱਥੇ ਸਨ ਸੱਜਣ, ਕੁਝ ਅਜੇ ਹੈਗੇ ਵੀ ਨੇ, ਪਰ ਜਿਨ੍ਹਾਂ ਨੇ ਦੇਖਿਆ, ਉਹਨਾਂ ਦੇ ਜਿਹੜੇ ਬਿਆਨ ਨੋਟ ਕੀਤੇ, ਮੈਂ ਸਿਰਫ ਤੁਹਾਨੂੰ 4-3 ਦਿਨ ਦੀ ਗੱਲ ਦੱਸਣੀ ਚਾਹੁੰਦਾ, 4, 5 ਤੇ 6, ਬੜੀ ਬਰੀਫ। 4 ਤਰੀਕ ਨੂੰ ਆਪ ਨੂੰ ਪਤਾ ਹੋਣਾ, ਗਿਆਨੀ ਪ੍ਰੀਤਮ ਸਿੰਘ ਹੈੱਡ ਗ੍ਰੰਥੀ ਸਨ ਅਕਾਲ ਤਖਤ ਸਾਹਿਬ ਦੇ, ਜਿਹੜੇ ਉਹਨਾਂ ਦੇ ਬਿਆਨਾਤ ਸਨ। ਵੇਖੋ, ਹਿਸਟਰੀ ਨੂੰ ਪੜ੍ਹਨ ਲਈ ਸਾਨੂੰ ਵੇਖਣਾ ਪੈਂਦਾ। ਉਸ ਵਿੱਚੋਂ ਕਹਿੰਦੇ ਨੇ ਕਿ 4 ਜੂਨ ਨੂੰ ਮੈਂ ਸਵੇਰੇ ਸੰਤ ਜਰਨੈਲ ਸਿੰਘ ਜੀ ਨੂੰ ਮਿਲਿਆ, ਬਕਾਇਦਾ ਇਹ ਲਿਖਤ ਹੈ। ਕਹਿੰਦੇ ਸ਼੍ਰੀ ਅਕਾਲ ਤਖਤ ਸਾਹਿਬ ਉੱਪਰ ਟਹਿਲ ਰਹੇ ਸਨ। ਉਹ ਕਹਿੰਦੇ ਦੋ ਸ਼ਬਦ ਮੇਰੇ ਕੰਨਾਂ 'ਚ ਪਏ ਸਨ ਉਹਨਾਂ ਦੀ ਜ਼ਬਾਨ 'ਚੋਂ। ਇੱਕ ਸ਼ਬਦ ਸੀ, ਪੜ੍ਹ ਰਹੇ ਸਨ, ਗੁਣ ਗਾ ਰਹੇ ਸਨ ਕਿ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ। ਇਹ ਸ਼ਬਦ ਉਹ ਗਾ ਰਹੇ ਸਨ। 4 ਨੂੰ ਅਸੀਂ ਕਹਿੰਦੇ ਹਾਂ ਚੱਲਦਾ ਹੈ, ਜਦੋਂ ਹੁੰਦਾ ਹੈ, ਪਰ ਸਾਰਾ ਦਿਨ ਗੋਲੀ ਚੱਲਦੀ ਹੈ। 5 ਤਰੀਕ ਸ਼ਾਮ ਨੂੰ, ਕਈ ਸੱਜਣ ਰਾਤ ਨੂੰ ਕਹਿੰਦੇ ਆ, ਜਨਰਲ ਸ਼ਬੇਗ ਸਿੰਘ ਜੀ, ਉਹਨਾਂ ਨੂੰ ਗੋਲੀਆਂ ਵੱਜਦੀਆਂ ਨੇ ਜਿੱਥੇ ਆਪਾਂ ਕੜਾਹ ਪ੍ਰਸ਼ਾਦ ਦੀਆਂ ਪਰਚੀਆਂ ਕਟਾਉਂਦੇ ਹਾਂ, ਉੱਥੇ ਉਹਨਾਂ ਨੂੰ ਗੋਲੀ ਵੱਜਦੀ ਹੈ। ਸੱਚਮੁੱਚ ਉਹਨਾਂ ਨੂੰ ਲੈ ਕੇ ਆਉਂਦੇ ਆ ਜਦੋਂ ਸੰਤ ਜਰਨੈਲ ਸਿੰਘ ਜੀ ਕੋਲ, ਉਹ ਦੇਖਦੇ ਆ ਉਹਨਾਂ ਨੂੰ। ਤੇ ਫਿਰ ਵੀ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਆਪ ਸੂਝਵਾਨ ਦਰਦ ਰੱਖਣ ਵਾਲੇ ਬੈਠੇ ਹੋ, ਖੇਦ ਨਾਲ ਮੈਂ ਕਹਿਣਾ, ਜਿੰਨੀਆਂ ਲਿਖਤਾਂ ਪੜ੍ਹੀਆਂ ਨੇ, 4 ਦਿਨਾਂ ਦੇ ਬਿਆਨ ਇੱਕ ਦੂਜੇ ਨਾਲ ਮਿਲਦੇ ਹੀ ਨਹੀਂ ਪਏ, 4, 5, 6 ਦੇ। ਉਸ ਵਕਤ ਉਹ ਆਉਂਦੇ ਆ ਅਕਾਲ ਤਖਤ ਸਾਹਿਬ ਤਹਿਖਾਨੇ 'ਚ, ਉਹਨਾਂ ਦੇ ਸਵਾਸ ਚੱਲਦੇ ਆ। ਦੱਸਣ ਵਾਲੇ ਦੱਸਦੇ ਆ ਕਿ ਜਨਰਲ ਸ਼ਬੇਗ ਸਿੰਘ ਉਹਨਾਂ ਨੇ ਹੱਥ ਜੋੜੇ ਆ ਤੇ ਕਹਿੰਦੇ ਆ, ਸੰਤ ਜੀ, ਮੇਰੀ ਅਰਦਾਸ ਕਰਿਓ, ਜੋ ਮੈਂ ਪ੍ਰਣ ਕੀਤਾ ਮੇਰਾ ਨਿਭ ਚੱਲਿਆ ਹੈ।
ਮੇਰੀ ਅਰਦਾਸ ਕਰਿਓ। ਉਸ ਵਕਤ ਕਹਿੰਦੇ ਉਹਨਾਂ ਦੇ ਆਖਰੀ ਸਵਾਸ ਉਹਨਾਂ ਕੋਲ ਲਿਆ ਕੇ ਤੇ ਉਹ ਇਹ ਗੱਲ ਕਹਿੰਦੇ ਸਨ, ਜਿਹੜੇ ਉਹਨਾਂ ਦੇ ਨਜ਼ਦੀਕ ਸਨ, ਉਹ ਕਹਿੰਦੇ ਸਨ ਕਿ ਜਨਰਲ ਸ਼ਬੇਗ ਸਿੰਘ ਹੁਣੀਂ ਇਹ ਸ਼ਬਦ ਕਹਿੰਦੇ ਸਨ ਕਿ ਮੇਰੀ ਅੰਤਮ ਇੱਛਾ ਹੈ ਹੋਵਾਂ ਮੈਂ ਸ਼ਹੀਦ, ਪਰ ਉੱਥੇ ਹੋਵਾਂ ਜਿਹੜੀ ਥਾਂ ਮੇਰੇ ਪੁਰਖਿਆਂ ਦੀ ਹੋਵੇ, ਮੇਰੇ ਵੱਡਿਆਂ ਦੀ ਹੋਵੇ। ਸੱਚਮੁੱਚ ਉਹਨਾਂ ਦਾ ਇਹ ਪੂਰਾ ਹੋਇਆ ਜੀ। ਉੱਥੇ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ। 6 ਜੂਨ ਨੂੰ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਮੈਂ ਗਿਆਨੀ ਪ੍ਰੀਤਮ ਸਿੰਘ ਦਾ ਬਿਆਨ ਤਾਂ ਕੋਟ ਕਰ ਰਿਹਾ ਕਿਉਂਕਿ ਉਸ ਵਕਤ ਉੱਥੇ ਮੌਜੂਦ ਸਨ। ਉਹ ਪੁੱਛਦੇ ਆ, ਜੀ ਹੁਣ ਕੀ ਪ੍ਰੋਗਰਾਮ ਹੈ ਆਪਣਾ? ਭਾਈ ਸਾਹਿਬ ਕਹਿੰਦੇ ਆ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਦੇਖ ਕੇ, ਹੁਣ ਪ੍ਰੋਗਰਾਮ ਇਹ ਵੇ ਕਿ ਸਵੇਰੇ 7:30 ਵਜੇ ਸ਼ਹਾਦਤ ਦਾ ਜਾਮ ਪੀ ਜਾਣਾ ਹੈ, ਸ਼ਹੀਦ ਹੋਣਾ ਹੈ। ਉਸ ਦਿਨ ਉਹ ਕਹਿੰਦੇ ਆ ਸਵੇਰੇ ਸੰਤ ਜੀ ਉੱਠੇ ਆ, ਉਹਨਾਂ ਨੇ ਆਪਣੀ ਕਿਰਿਆ ਸੋਧੀ, ਉਸ ਤੋਂ ਬਾਅਦ ਇਸ਼ਨਾਨ ਕੀਤਾ, ਦਸਤਾਰ ਸਜਾਈ ਤੇ ਉਹਨਾਂ ਨੇ ਬਾਣੀ ਪੜ੍ਹਨ ਤੋਂ ਬਾਅਦ ਫਿਰ ਇਹ ਫੈਸਲਾ ਹੋਇਆ ਵੀ 9:30 ਵਜੇ ਸ਼ਹਾਦਤ ਦਾ ਜਾਮ ਪੀਆਂਗੇ। ਉਸ ਵਕਤ ਉਹਨਾਂ ਸਿੰਘ ਇਕੱਠੇ ਕੀਤੇ, ਜਿਹੜੇ ਸ਼ਬਦ ਉਹਨਾਂ ਨੂੰ ਕਹੇ ਉਹ ਸਭ ਨੇ ਉਹ ਸ਼ਬਦ ਇੱਕੋ ਨੇ, ਕਹਿੰਦੇ ਨੇ, ਭਾਈ ਸਿੱਖੋ, ਅਸੀਂ ਸ਼ਹੀਦ ਹੋਣਾ ਹੈ, ਜਿਹਦਾ ਦਿਲ ਕਰਦਾ ਉਹ ਜਾ ਸਕਦਾ ਹੈ। ਤੇ ਨਾਲ ਮਜ਼ਾਕੀਏ ਲਹਿਜ਼ੇ ਨਾਲ ਕਹਿੰਦੇ ਨੇ, ਕੱਲ੍ਹ ਨੂੰ ਤੁਹਾਡੀਆਂ ਬੀਬੀਆਂ ਇਹ ਨਾ ਕਹਿਣ ਸੰਤ ਸਾਡੇ ਬੰਦੇ ਮਰਵਾ ਗਿਆ ਹੈ, ਪਰ ਮੈਂ ਨਹੀਂ ਨਿਕਲਣਾ, ਮੈਂ ਸ਼ਹੀਦ ਹੋਣਾ ਹੈ। ਇਹ ਸ਼ਬਦ ਉਹਨਾਂ ਨੇ ਕਿਹਾ। ਉਹ ਕਹਿੰਦੇ ਉਸ ਤੋਂ ਬਾਅਦ ਜਿਵੇਂ ਬੇਪਰਵਾਹ ਜਿਹਾ ਹੁੰਦਾ, ਚਾਦਰ ਲਈ ਤੇ ਲੇਟ ਗਏ। ਉਹ ਗੱਲ ਕਹਿ ਕੇ ਉਦੋਂ ਬਾਅਦ ਲੇਟ ਗਏ। ਫਿਰ ਉੱਠਦੇ ਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ, ਗਲ 'ਚ ਪੱਲਾ ਪਾਇਆ, ਅਰਦਾਸ ਕਰਕੇ ਉਹਨਾਂ ਨੇ ਜਿਹੜੀ ਵਿਰਾਸਤ ਸੀ ਉਹ ਤੀਰ ਉੱਥੇ ਸਜਾ ਦਿੱਤਾ ਜਿੱਥੇ ਸ਼ਹੀਦਾਂ ਦੇ ਸ਼ਸਤਰ ਸਜਾਏ ਹੋਏ ਸਨ। ਆਪਣਾ ਤੀਰ ਉਹਨਾਂ ਉੱਥੇ ਰੱਖਿਆ, ਦੱਸਣ ਵਾਲੇ ਜਿਹੜੇ ਤੀਰ ਸੀ ਨਾ, ਉੱਥੇ ਤੀਰ ਰੱਖਿਆ। ਉਸ ਤੋਂ ਬਾਅਦ ਅਰਦਾਸ ਕਰਕੇ ਗੁਰੂ ਚਰਨਾਂ 'ਚ ਉਤਰਦੇ ਆ। ਪਿਸਤੌਲ ਗਲੇ 'ਚ ਹੈ, ਪਰ ਉਹਨਾਂ ਦੇ ਹੱਥ ਵਿੱਚ AK-47 ਸੀ। ਦਰਸ਼ਨੀ ਡਿਉਢੀ ਵੱਲ ਚੱਲਦੇ ਆ, ਜਿੱਥੇ ਗੁਰਮੁਖੋ ਝੰਡੇ ਬੁੰਗੇ ਆ, ਇੱਥੇ ਸੰਤ ਸ਼ਹਾਦਤ ਦਾ ਜਾਮ ਪੀਂਦੇ ਆ। ਇਸ ਜਗ੍ਹਾ ਤੇ ਸ਼ਹਾਦਤ ਦਾ ਜਾਮ ਪੀਂਦੇ ਆ। ਮੇਰੇ ਮਨ ਸੀ, ਮੈਂ ਪਤਾ ਨਹੀਂ, ਉਂਝ ਮੈਂ ਕਵਿਤਾ ਕੋਈ ਹੋਵੇ ਮੈਂ ਚੇਤੇ ਕਰ ਲੈਣਾ, ਪਰ ਮੇਰੇ ਤੋਂ ਆਪਣੀ ਲਿਖਤ ਨਹੀਂ ਚੇਤੇ ਹੁੰਦੀ। ਮੈਂ ਉਹਨਾਂ ਸ਼ਹੀਦਾਂ ਨੂੰ ਸਿਰਫ ਇੱਕ ਮੈਂ ਸ਼ਬਦ ਵਰਤਾਂ, ਚਲੋ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਵੇਖ ਕੇ ਪੜ੍ਹਨ ਲੱਗਾ, ਮੈਂ ਕਦੀ ਪੜ੍ਹਿਆ ਨਹੀਂ, ਮੇਰੀ ਕਮਜ਼ੋਰੀ ਮੈਨੂੰ ਆਪਣੀ ਲਿਖਤ ਚੇਤੇ ਨਹੀਂ ਹੁੰਦੀ।
ਮੈਂ ਕਾਫੀ ਜ਼ਿਆਦਾ, ਤਕਰੀਬਨ 175 ਦੇ ਕਰੀਬ ਮੈਂ ਨਜ਼ਮਾਂ ਲਿਖੀਆਂ ਨੇ। ਪੰਜਾਬੀ 'ਚ ਵੀ ਨੇ, ਕੁਝ ਕੁ ਉਰਦੂ 'ਚ ਨੇ ਥੋੜ੍ਹੀਆਂ ਜਿਹੀਆਂ। ਅੱਜ ਮੈਂ ਉਹਨਾਂ ਨੂੰ ਯਾਦ ਕਰਦਿਆਂ ਚਾਰ ਕੁ ਸਤਰਾਂ ਲਿਖੀਆਂ ਨੇ। ਉਹ ਤੱਕ ਸਤਰਾਂ ਨੇ। ਫਿਰ ਚੜ੍ਹਿਆ ਮਹੀਨਾ ਜੂਨ ਦਾ, ਸਾਡੇ ਸੀਨੇ ਪਾਂਦਾ ਛੇਕ। ਇਹ ਲਫ਼ਜ਼ ਸੁਣਿਓ ਬਸ। ਫਿਰ ਚੜ੍ਹਿਆ ਮਹੀਨਾ ਜੂਨ ਦਾ, ਸਾਡੇ ਸੀਨੇ ਪਾਂਦਾ ਛੇਕ, ਤੂੰ ਲਾਂਬੂ ਲਾਇਆ ਤਖਤ ਨੂੰ, ਸਾਨੂੰ ਅਜੇ ਵੀ ਦਿੰਦਾ ਸੇਕ। ਉਹ ਲਾਂਬੂ ਸਿੱਖਾਂ ਨੂੰ ਅਜੇ ਵੀ ਸੇਕਦਾ ਹੈ ਤੇ ਰਹਿੰਦੀ ਦੁਨੀਆ ਤੱਕ। ਫਿਰ ਚੜ੍ਹਿਆ ਮਹੀਨਾ ਜੂਨ ਦਾ, ਸਾਡੇ ਸੀਨੇ ਪਾਂਦਾ ਛੇਕ, ਤੂੰ ਲਾਂਬੂ ਲਾਇਆ ਤਖਤ ਨੂੰ, ਸਾਨੂੰ ਅਜੇ ਵੀ ਦਿੰਦਾ ਸੇਕ। ਤੂੰ ਮੌਤ ਦਾ ਤਾਂਡਵ ਨੱਚਿਆ। ਉੱਥੇ ਬੱਚੇ ਮਾਰੇ, ਉੱਥੇ ਮੈਂ ਮਾਰੇ ਸ਼ਬਦ ਜਦੋਂ ਵਰਤਾਂਗਾ, ਇਹਦਾ ਅਰਥ ਇਹ ਨਹੀਂ ਸਮਝਣਾ ਵੀ ਸ਼ਹੀਦ ਨਹੀਂ ਹੁੰਦੇ। ਯਾਦ ਰੱਖਿਓ, ਗੁਰਬਾਣੀ 'ਚ ਜ਼ਿਆਦਾ ਸ਼ਬਦ ਸ਼ਹਾਦਤਾਂ ਲਈ ਮਰੇ ਵਰਤਿਆ ਹੈ। ਪਹਿਲਾ ਮਰਨ
ਕਬੂਲ, ਪੁਰਜਾ ਪੁਰਜਾ ਕੱਟ ਮਰੈ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ, ਬਚਨ ਕਰਦੇ ਆ ਕਿ ਅਤ ਹੀ ਰਣ ਮੈਂ ਤਬ ਜੂਝ ਮਰੂੰ। ਮੈਂ ਸ਼ਬਦ ਵਰਤੇ ਨੇ। ਫਿਰ ਚੜ੍ਹਿਆ ਮਹੀਨਾ ਜੂਨ ਦਾ, ਸਾਡੇ ਸੀਨੇ ਪਾਂਦਾ ਛੇਕ, ਤੂੰ ਲਾਂਬੂ ਲਾਇਆ ਤਖਤ ਨੂੰ, ਸਾਨੂੰ ਅਜੇ ਵੀ ਦਿੰਦਾ ਸੇਕ। ਤੂੰ ਮੌਤ ਦਾ ਤਾਂਡਵ ਨੱਚਿਆ, ਨਾ ਤੈਨੂੰ ਕੋਈ ਦਰੇਗ। ਦਰੇਗ ਲਫ਼ਜ਼ ਦਾ ਅਰਥ ਹੁੰਦਾ ਹੈ ਅਫਸੋਸ ਕਰਨਾ, ਤੈਨੂੰ ਕੋਈ ਅਫਸੋਸ ਨਹੀਂ। ਮਹਾਰਾਜ, ਸਿਰਫ ਇੱਕ ਬੇਨਤੀ ਹੈ, ਤੂੰ ਮੌਤ ਦਾ ਤਾਂਡਵ ਨੱਚਿਆ, ਨਾ ਤੈਨੂੰ ਕੋਈ ਦਰੇਗ। ਤੇਰੇ ਟੈਂਕ ਵੀ ਉਸ ਨੇ ਫੁੰਡ ਦਿੱਤੇ, ਕਹਿੰਦੇ ਜਿਸ ਨੂੰ ਜਰਨਲ ਸ਼ਬੇਗ। ਉੱਥੇ ਲੜਿਆ ਚੇਲਾ ਮਰਦ ਦਾ, ਤੇਰੇ ਥਰ ਥਰ ਕੰਬਣ ਕਰਨੈਲ। ਕਰਨਲ ਨੂੰ ਕਹਿੰਦੇ ਆ ਨਾ, ਉੱਥੇ ਲੜਿਆ ਚੇਲਾ ਮਰਦ ਦਾ, ਤੇਰੇ ਥਰ ਥਰ ਕੰਬਣ ਕਰਨੈਲ। ਉਹ ਪੁੱਤ ਸੀ ਗੁਰੂ ਗੋਬਿੰਦ ਦਾ, ਕਹਿੰਦੇ ਜਿਹਨੂੰ ਸੰਤ ਜਰਨੈਲ। ਉਹਨਾਂ ਨੇ ਸ਼ਹਾਦਤ ਦਾ ਜਾਮ ਉੱਥੇ ਪੀਤਾ। ਚਾਰ ਕੁ ਸਤਰਾਂ ਮੈਂ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਲਿਖੀਆਂ ਨੇ। ਆਪ ਸੰਗਤ ਦਾ ਬਹੁਤ ਬਹੁਤ ਧੰਨਵਾਦ।